ਸਵਈਆ ਛੰਦ। ਰੋਸ ਭਰਿਓ ਰਨ ਮੋ ਰਘੁਨਾਥ ਸੋ ਰਾਵਨ ਕੋ ਬਹੁ ਬਾਨ ਪ੍ਰਹਾਰੇ। ਸ਼ਰੋਣਤ ਨੈਕ ਲੱਗਿਓ ਤਿਨ ਕੇ ਤਨ ਫੋਰ ਜਿਰੈ।
ਸਰੋਣ ਨਾ ਨੈਕ ਲੱਗਿਓ ਤਿਨ ਕੇ ਤਨ, ਫੋਰ ਜਿਰੈ ਤਨ ਪਾਰ ਪਧਾਰੇ।
ਇੱਥੇ ਸਰੋਣਤ
ਰਾਮਚੰਦਰ ਜੀ ਦੇ ਤੀਰ ਐਡੇ ਲੱਗੇ, ਖੂਨ ਨਾਲ ਨਹੀਂ ਲਿਬੜੇ, ਰੌਣ ਦੇ ਵਿੱਚ ਦੀ ਲੰਘ ਕੇ ਅੱਗੇ ਚਲੇ ਗਏ।
ਬਈ ਸਰੋਣਤ ਹੈ ਇੱਥੇ, ਹੈ ਨਾ?
ਸਰੋਣ ਨਾ ਨੈਕ ਲੱਗਿਓ ਤਿਨ ਕੇ ਤਨ,
ਨਾ ਨੰਨਾ ਕਰਨਾ
ਫੋਰ ਜਿਰੈ ਸੰਜੋ ਨੂੰ ਭੰਨ ਕੇ ਤਨ ਪਾਰ ਪਧਾਰੇ।
ਇੱਥੇ ਤੱਤਾ ਬਈ ਨੰਨਾ ਕਰਨਾ।
ਇੱਥੇ ਕਰ ਲਿਓ ਮਹਾਰਾਜ ਜੀ।
ਸਰੋਣ ਨਾ ਨੈਕ ਲੱਗਿਓ ਤਿਨ ਕੇ ਤਨ, ਫੋਰ ਜਿਰੈ ਤਨ ਪਾਰ ਪਧਾਰੇ।
ਹਾਂਜੀ ਠੀਕ ਹੈ।
ਬਾਜ ਗਜੀ ਰਥ ਰਾਜ ਰਥੀ ਰਣ ਭੂਮ ਗਿਰੇ ਇਹ।
ਹਾਂ, ਰਥੀ ਤੇ ਬਾਜ
ਬਾਜ ਗਜੀ ਰਥ ਰਾਜ ਰਥੀ ਰਣ ਭੂਮ ਗਿਰੇ ਇਹ ਭਾਂਤ ਸੰਘਾਰੇ।
ਰਥੀ। ਹਾਂ ਹਾਂ
ਜਾਨੋ ਬਸੰਤ ਕੇ ਅੰਤ ਸਮੈ ਕਦਲੀ ਦਲ ਪੌਨ ਪ੍ਰਚੰਡ ਉਖਾਰੇ।
ਹਾਂ ਹਾਂ
ਧਾਏ ਪਰੇ ਕਰ ਕੋਪ ਬਨੇਚਰ ਹੈ ਤਿਨ ਕੇ ਜੀ ਰੋਸ ਜਗਿਓ।
ਹਾਂ।
ਕਿਲਕਾਰ ਪੁਕਾਰ ਪਰੇ ਚਹੂੰ ਘਾਰਣ ਘਾ ਘਾਰਨ।
ਘਾ ਕਲਕਾਰ ਪੁਕਾਰ ਪਰੇ ਚਹੂੰ ਘਾ, ਰਣ ਛਾੜ ਹਠੀ ਨਾ ਏਕ ਭਗਿਓ।
ਗਹਿ ਬਾਨ ਕਮਾਨ ਗਦਾ ਬਰਛੀ ਉਤ ਤੇ ਦਲ ਰਾਵਨ ਕੋ ਉਮਗਿਓ। ਭਟ ਜੂਝ ਅਰੂਜ ਗਿਰੇ ਧਰਣੀ ਦਿਜ ਰਾਜ ਭ੍ਰਮਿਓ ਸ਼ਿਵ ਧਿਆਨ ਡਿੱਗਿਓ। ਜੂਝ ਅਰੂਜ ਗਿਰੇ ਭਟਵਾ ਤਨ ਘਾਇਨ।
ਤਨ ਤੇ ਤਨ ਤੇ
ਜੂਝ ਅਰੂਜ ਗਿਰੇ ਭਟਵਾ ਤਨ
ਜੂਝ ਸਰੀਰ ਡਿੱਗ ਪਏ।
ਘਾਇਨ ਘਾਏ ਘਨੇ ਪਬਰਾਨੇ।
ਹਾਂਜੀ ਹਾਂ, ਫਟਵਾ ਤਨ ਸੂਰਮਿਆਂ ਦੇ, ਵਾਹ ਉਹਨਾਂ ਭੱਟ ਸੂਰਮਿਆਂ ਦੇ ਸਰੀਰ ਜਿਹੜੇ, ਹਾਂਜੀ ਹਾਂ, ਉਹ ਲੜਦਿਆਂ ਦੇ ਗਿਰ ਪਏ ਜੰਗ ਭੂਮਿਕਾ 'ਚ।
ਭਟ ਵਾ ਅਲੱਗ ਕਰਨਾ ਜੀ ਕਿ ਇਕੱਠੇ? ਵਾ ਅਲੱਗ, ਵਾ ਅਲੱਗ ਕਰਨਾ ਜੀ।
ਘਾਇਨ ਘਾਏ ਘਨੇ ਪਿਵਰਾਨੇ, ਜਿਹੜੇ ਜ਼ਖਮ ਪਏ ਸੀ ਘਰ ਜ਼ਖਮਾਂ ਦੇ ਵਿੱਚੋਂ ਗੱਭ ਗੱਭ ਕਰਕੇ ਆਵਾਜ਼ ਆਉਂਦੀ ਹੈ, ਖੂਨ ਨਿਕਲਦਾ।
ਜੰਬਕ ਗਿੱਧ ਪਿਸਾਚ ਨਿਸਾਚਰ ਫੂਲ ਫਿਰੇ ਰਨ ਮਉ ਰਹਿਸਾਨੇ।
ਹਾਂ, ਰਹਿਸਾਨੇ ਖੁਸ਼ ਹੋ ਕੇ ਆਨੰਦ ਮਾਣ ਰਹੇ ਨੇ।
ਕਾਂਪ ਉਠੀ ਸੋ ਦਿਸ਼ਾ ਵਿਦਿਸ਼ਾ ਦਿਗ ਪਾਲਨ ਫੇਰ ਪ੍ਰਲੈ ਅਨੁਮਾਨੇ। ਭੂਮ ਆਕਾਸ਼ ਉਦਾਸ ਭਏ ਗਨ ਦੇਵ ਅਦੇਵ ਭ੍ਰਮੇ ਪਹਿਰਾਨੇ। ਰਾਵਨ ਰੋਸ ਭਰਿਓ ਰਨ ਮੋ ਰਿਸ ਸੋ ਸਰ ਓਗ ਪ੍ਰਯੋਗ ਪ੍ਰਹਾਰੇ। ਭੂਮ ਆਕਾਸ਼ ਦਿਸ਼ਾ ਵਿਦਿਸ਼ਾ ਸਭ ਔਰ ਰੁਕੇ ਨਹਿ ਜਾਤ ਨਿਹਾਰੇ।
ਹੈਂ
ਭੂਮ ਆਕਾਸ਼ ਦਿਸ਼ਾ ਵਿਦਿਸ਼ਾ ਸਭ ਔਰ ਰੁਕੇ ਨਹਿ ਜਾਤ ਨਿਹਾਰੇ। ਸ੍ਰੀ ਰਘੁਰਾਜ ਸਰਾਸਨ ਲੈ ਛਿਨ ਮੋ ਛੁਭ ਕੈ ਸਰ ਪੁੰਜ ਨਿਕਾਰੇ।
ਨਿਵਾਰੇ।
ਨਿਵਾਰੇ।
ਛਿਨ ਮੋ ਸੁਭ ਛੁਭ ਕੈ ਸਰ ਪੁੰਜ ਨਿਵਾਰੇ। ਜਾਨਕ ਭਾਨ ਉਦੈ ਨਿਸ ਕੋ, ਲਖ ਕੈ ਸਭ ਹੀ ਤਪ ਤੇਜ ਪਧਾਰੇ।
ਤਮ ਤਮ ਪਾਠ ਕਰ ਲਿਓ ਤਪ ਦੇ ਥੋਂ। ਤਮ ਤੇਜ ਪਧਾਰੇ। ਜਾਨਕ
ਜਾਨਕ ਭਾਨ ਉਦੈ ਨਿਸ ਕੋ, ਲਖ ਕੈ ਸਭ ਹੀ ਤਮ ਤੇਜ ਪਧਾਰੇ। ਰੋਸ ਭਰੇ ਰਨ ਮੋ ਰਘੁਨਾਥ, ਕਮਾਨ ਲੈ ਬਾਨ ਅਨੇਕ ਚਲਾਏ। ਬਾਜ ਬਜੀ ਗਜ ਰਾਜ ਘਨੇ,
ਬਾਜ ਗਜੀ ਗਜਰਾਜ ਘਨੇ।
ਰਥ ਰਾਜ ਬਨੇ ਕਰ ਰੋਸ ਉਡਾਏ। ਜੇ ਦੁਖ ਦੇਹ ਕਟੇ ਸੀ ਕੇ ਹਿਤ, ਤੇ ਰਨ ਆਜ ਪ੍ਰਤੱਖ ਦਿਖਾਏ।
ਪ੍ਰਤੱਛ ਦਿਖਾਏ।
ਪ੍ਰਤੱਛ ਛੱਛਾ।
ਆ ਜੰਗ ਦੇ ਵਿੱਚ ਮਨ ਹੌਲਾ ਕੀਤਾ ਰਾਮਚੰਦਰ ਨੇ, ਜਿਹੜਾ ਵਿਛੋੜੇ ਵਿੱਚ ਦੁੱਖ ਝੱਲਿਆ ਸੀ ਸੀਤਾ ਦੇ, ਅੱਜ ਜੰਗ ਲੜ ਰਹੇ ਨੇ।
ਜੇ ਦੁਖ ਦੇਹ ਕਟੇ ਸੀ ਕੇ ਹਿਤ, ਤੇ ਰਨ ਆਜ ਪ੍ਰਤੱਛ ਦਿਖਾਏ। ਰਾਜੀਵ ਲੋਚਨ ਰਾਮ ਕੁਮਾਰ, ਘਨੋ ਰਨ ਘਾਲ ਘਨੋ ਘਰ ਘਾਏ।
ਘਨੇ ਕਰ ਘਾਏ।
ਘਨੇ,
ਹਾਂ, ਘਨੇ ਘਰ ਘਾਏ।
ਘਨੇ ਘਰ ਘਾਏ। ਰਾਵਨ ਰੋਸ ਭਰਿਓ ਗਰਜਿਓ, ਰਨ ਮੋ ਲਹਿ ਕੇ ਸਭ ਸੈਨ ਭਜਾਨਿਓ। ਆਪ ਹੀ ਹਾਕ ਹਥਿਆਰ ਹਠੀ ਗਹਿ, ਸ੍ਰੀ ਰਘੁਨੰਦਨ ਸੋ ਰਣ ਠਾਨਿਓ। ਚਾਬਕ ਮਾਰ ਕੁਦਾਏ ਤੁਰੰਗਨ, ਜਾਏ ਪਰਿਓ ਕਛ ਤਰਾਸ ਨ ਮਾਨਿਓ। ਬਾਨਨ ਤੇ ਬਿਦ ਬਾਹਨ ਤੇ, ਮਨ ਮਾਰਤ ਕੋ ਰਥ ਛੋਰ ਸਿਧਾਨਿਓ।
ਮਨ ਮਾਰਤ ਕੋ ਰਥ ਛੋਰ ਸਿਧਾਨਿਓ।
ਸ੍ਰੀ ਰਘੁਨੰਦਨ ਕੀ ਭੁਜ ਤੇ, ਜਬ ਛੋਰ ਸਰਾਸਨ ਬਾਨ ਉਡਾਨੇ। ਭੂਮ ਆਕਾਸ ਪਤਾਰ ਚਹੂੰ ਚੱਕ, ਪੂਰ ਰਹੇ ਨਹੀਂ ਜਾਤ ਪਛਾਨੇ। ਤੋਰ ਸਨਾਹ ਸੁਬਾਹਨ ਕੇ ਤਨ, ਆਹ ਕਰੀ ਨਹੀਂ ਪਾਰ ਪਰਾਨੇ। ਛੇਦ ਕਰੋਟਨ ਓਟਨ ਕੋਟ, ਅਟਾਨ ਮੋ ਜਾਨਕੀ ਬਾਨ ਪਛਾਨੇ। ਸ੍ਰੀ ਅਸੁਰਾਰਦਨ ਕੇ ਕਰ ਕੋ, ਜਿਨ ਏਕ ਹੀ ਬਾਨ ਬਿਖੈ ਤਨ ਚਾਖਿਓ। ਭਾਜ ਸਕਿਓ ਨਾ ਭਿਰਿਓ ਹਠ ਕੈ ਭਟ, ਏਕ ਹੀ ਘਾਏ ਧਰਾ ਪਰ ਰਾਖਿਓ।
ਏਕ ਹੀ ਘਾਏ ਧਰਾ ਪਰ ਰਾਖਿਓ।